ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਸਿੱਖਾਂ ਦੇ ਹਿੱਸੇ ਆਈ ਆ ਫਤਿਹਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ ਸੀ। ਪਰ ਇਹ ਜਗ੍ਹਾ ਕਿੰਨੀ ਮਹਿੰਗੀ ਸੀ, ਕਿੰਨੀਆਂ ਮੋਹਰਾਂ ਵਿਛਾਈਆਂ ਗਈਆਂ ਸੀ, ਕਿੰਨੀ ਕੀਮਤ ਬਣਦੀ ਹੈ, ਇਹ ਸਭ ਦੇ ਮਨਾਂ 'ਚ ਇੱਕ ਸਵਾਲ ਹੈ ਤੇ ਇਹੀ ਸਵਾਲ ਦੇ ਜਵਾਬ ਅੱਜ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ ਆਪਣੀ ਬਹੁਤ ਘੱਟ ਬੁੱਧੀ ਦੇ ਮੁਤਾਬਿਕ। ਇਤਿਹਾਸ 'ਚ ਦਰਜ ਹੈ ਕਿ ਅਸ਼ਰਫੀਆਂ ਵਿਛਾਈਆਂ ਗਈਆਂ ਸੀ। ਅਸ਼ਰਫੀਆਂ ਹੁੰਦਾ ਹੈ ਸੋਨੇ ਦੀਆਂ ਮੋਹਰਾਂ, ਤੇ ਇਤਿਹਾਸਕਾਰ ਲਿਖਦੇ ਨੇ ਕਿ ਉਹ ਇੱਕ ਅਸ਼ਰਫੀ ਸੀ ਜਿਹੜੀ, ਉਹ ਸਵਾ ਕੁ ਇੰਚ ਉਹਦਾ ਡਾਇਆਮੀਟਰ ਸੀ ਤੇ ਦਸ ਗ੍ਰਾਮ ਉਹਦਾ ਭਾਰ ਸੀ, ਯਾਨੀ ਕਿ ਇੱਕ ਤੋਲੇ ਦੀ ਹੁੰਦੀ ਸੀ ਉਹ। ਹੁਣ ਜਦੋਂ ਅਸ਼ਰਫੀਆਂ ਮੋਹਰਾਂ ਵਿਛਾਉਣ ਲੱਗੇ ਤਾਂ ਉਹਨਾਂ ਨੇ ਸਿੱਧੀਆਂ ਰੱਖੀਆਂ ਪਹਿਲਾਂ, ਤਾਂ ਉੱਥੇ ਉਹਨਾਂ ਨੂੰ ਕਿਹਾ ਗਿਆ ਕਿ ਖੜੀਆਂ ਕਰਕੇ ਮੋਹਰਾਂ ਵਿਛਾਓ, ਕਿਉਂਕਿ ਇੱਥੇ ਹੁਣ ਬਹੁਤ ਮਨ ਕੈੜਾ ਕਰਨਾ ਪੈਂਦਾ ਕਿ ਉਹ ਕਿੰਨੀ ਜਗ੍ਹਾ ਖਰੀਦੀ ਗਈ।